ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੇਲੀ ਬਠਿੰਡਾ ਨਿਊਜ਼ ਧਾਲੀਵਾਲ। ਮੈਂ ਮਨਜੀਤ ਸਿੰਘ ਧਾਲੀਵਾਲ ਤੁਹਾਡਾ ਸਵਾਗਤ ਕਰਦਾ ਹਾਂ। ਰਹੇ ਕਿਸਾਨੀ ਅੰਦੋਲਨ ਦੇ ਸਬੰਧ ਵਿੱਚ ਜੋ ਕਿ ਖਨੌਰੀ ਬਾਰਡਰ ਤੇ ਪਿਛਲੇ ਇੱਕ ਸੌ ਤਰੇਹਠ ਦਿਨਾਂ ਤੋਂ ਲਗਾਤਾਰ ਚੱਲ ਰਿਹਾ, ਅੱਜ ਕਾਰਵਾਈ ਸਮੇਂ ਭਾਰਤੀ ਕਿਸਾਨ ਯੂਨੀਅਨ ਇੱਕ ਏਕਤਾ ਸਿੱਧੂਪੁਰ ਦੇ ਬਠਿੰਡਾ ਜ਼ਿਲ੍ਹਾ ਇਕਾਈ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ ਸਟੇਜ ਤੋਂ ਆਪਣੇ ਕਿਸਾਨਾਂ ਨਾਲ ਵਿਚਾਰ ਵਟਾਂਦਰੇ ਸਾਂਝੇ ਕੀਤੇ ਅਤੇ ਲੋਕਾਂ ਨਾਲ ਲੋਕਾਂ ਨੂੰ ਸ- ਸੰਘਰਸ਼ ਜਾਰੀ ਰੱਖਣ ਲਈ ਪ੍ਰੇਰਨਾ ਕੀਤੀ।
ਤੇ ਜਦੋਂ ਪੰਤਾਲੀ ਸੌ ਦਾ ਨਾਂ ਆਉਣਾ ਕਣਕ ਦਾ, ਤੇ ਫਿਰ ਜਿਹੜੀਆਂ ਕੰਪਨੀਆਂ ਜਿਹੜੀਆਂ ਫੈਕਟਰੀਆਂ ਦੇ ਵਿੱਚੋਂ ਮਾਲ ਬਣਦਾ, ਫਿਰ ਉਹਨਾਂ ਲੋਕਾਂ ਕੰਨੀ ਸਾਡੀ ਜਿਹੜੀ ਚੁਣੀ ਹੋਈ ਸਰਕਾਰ, ਫਿਰ ਉਹਨਾਂ ਲੋਕਾਂ ਕੰਨੀ ਮੋੜਨਾ ਉਹ ਸਰਕਾਰ ਨੇ।
ਵਿਸ਼ੇਸ਼ ਰਿਪੋਰਟ।
ਕਿਉਂ ਮੋੜਨਾ? ਕਿ ਵੀਰੋ, ਜਿਹੜਾ ਅਸੀਂ ਆਪਣੀ ਫਸਲ ਪੈਦਾ ਕਰਨੀ ਖੇਤ ਦੇ ਵਿੱਚ ਮਸ਼ੀਨਰੀ ਵਰਤਦੇ ਟਰੈਕਟਰ, ਔਰ ਉਹਨਾਂ ਕੰਪਨੀਆਂ ਨੂੰ ਖੁੱਲ੍ਹ ਦਿੱਤੀ ਹੋਈ ਹੈਗੀ ਕਿ ਜਿਹੜਾ ਡੇਢ ਲੱਖ ਦਾ ਟਰੈਕਟਰ ਸੀ ਅੱਜ ਦਸ ਲੱਖ ਦਾ ਕੀਤਾ, ਤੇ ਫਿਰ ਉਸ ਕੰਪਨੀ ਕਨੇ ਨੂੰ ਮੋੜਨਾ ਸਾਡੀ ਸਰਕਾਰ ਨੇ ਕਿ ਬਥੇਰੀ ਲੁੱਟ ਕਰ ਲਈ, ਮੁੜ ਥੱਲੇ, ਔਰ ਜਦੋਂ ਥੱਲੇ ਮੁੜਨਾ ਫੇਰ ਸਾਡੀ ਉਸੇ ਭਾਅ ਸਾਡੀ ਫਸਲ ਦਾ ਆਉਣਾ। ਇਸੇ ਤਰ੍ਹਾਂ ਜਿਹੜੀ ਅਸੀਂ ਫਸਲ ਪੈਦਾ ਕਰਨ ਲਈ ਡੀਏਪੀ ਵਰਤਦੇ ਹਾਂ, ਜਿਹੜੀ ਡੀਏਪੀ ਦਾ ਭਾਅ ਡੇਢ ਸੌ ਰੁਪਇਆ ਸੀ, ਜਿਹਦੇ ਚ ਅੱਜ ਵੀ ਉਹੀ ਮਟੀਰੀਅਲ ਹੈ, ਅੱਜ ਵੀ ਉਹੀ ਚੀਜ਼ ਹੈ, ਅੱਜ ਉਹ ਡੀਏਪੀ ਦੀ ਜਿਹੜੀ ਬੋਰੀ ਹੈ ਸੋਲਾਂ ਸੌ ਨੂੰ ਹੋ ਗਈ। ਫਿਰ ਉਸ ਕੰਪਨੀ ਨੂੰ ਕਹਿਣਾ ਮੁੜ ਥੱਲੇ, ਬਥੇਰੀ ਲੁੱਟ ਕਰ ਲਈ। ਇਹ ਜਿੰਨੀਆਂ ਜਿਹੜੀਆਂ ਕੰਪਨੀਆਂ ਦੇ ਵਿੱਚੋਂ ਅਸੀਂ ਆਪਣੇ ਖੇਤ ਦੇ ਵਿੱਚ ਆਪਣੀ ਫਸਲ ਪੈਦਾ ਕਰਨ ਲਈ ਉਹਨਾਂ ਚੀਜ਼ਾਂ ਦੀ ਵਰਤੋਂ ਕੀਤੀ ਹੈ, ਜਿਹੜੀਆਂ ਚੀਜ਼ਾਂ ਲਗਭਗ ਤਿੰਨ ਤਿੰਨ ਸੌ ਗੁਣਾ ਵਧੀਆਂ ਗਈਆਂ, ਤੇ ਜੇ ਤਿੰਨ ਸੌ ਗੁਣਾ ਚੀਜ਼ ਵਧੀ ਸਾਡੀ ਫਸਲ ਦੇ ਬਰਾਬਰ ਜਦੋਂ ਆਉਣਾ, ਤੇ ਉਹਨਾਂ ਕੰਪਨੀਆਂ ਨੂੰ ਬਹੁਤ ਵੱਡੀ ਤਕਲੀਫ ਹੋਣੀ ਹੈ, ਬਹੁਤ ਦਰਦ ਹੋਣਾ ਹੈ। ਤੇ ਫਿਰ ਤੁਹਾਡੇ ਨੂੰ ਮਿੱਤਰੋ ਉਹਨਾਂ ਨੇ ਵੀ ਬਾਰਡਰਾਂ ਤੇ ਬੈਠਣਾ ਹੈਗਾ। ਅਸੀਂ ਤਾਂ ਕਹਿ ਰਹੇ ਹਾਂ ਕਿ ਇੱਥੇ ਲਕੀਰ ਨਿਕਲਣੀ ਹੈ। ਇੱਕ ਆ ਤੁਹਾਡੀ ਜਮਾਤ ਦੇ ਦੱਬੇ ਕੁਚਲੇ ਲੋਕਾਂ ਦੀ, ਲੁੱਟੇ ਹੋਏ ਲੋਕਾਂ ਦੀ, ਤੇ ਇੱਕ ਜਮਾਤ ਹੋਊਗੀ ਜਿਹੜੇ ਤੁਹਾਨੂੰ ਲੁੱਟਣ ਵਾਲੇ ਨੇ, ਜਿਨ੍ਹਾਂ ਨੇ ਤੁਹਾਡੇ ਕੋਲੋਂ ਲੁੱਟਿਆ ਪੈਸਾ, ਤੁਸੀਂ ਉਹਨਾਂ ਦਾ ਗਲ ਫੜ ਕੇ ਜਿਹੜਾ ਪੈਸਾ ਕਢਾਉਣਾ, ਉਹ ਲਕੀਰ ਨਿਕਲ ਕੇ ਭਰਾਵੋ ਦੋ ਜਮਾਤਾਂ ਸਾਹਮਣੇ ਆ ਜਾਣਗੀਆਂ। ਅਸੀਂ ਕਹਿ ਰਹੇ ਹਾਂ ਕਿ ਬਹੁਤ ਸਾਰੀ ਸਾਡੀ ਜਿਹੜੀ ਅਕਾਲੀ ਦਲ ਮਾੜਾ, ਅਸੀਂ ਕਹਿ ਰਹੇ ਹਾਂ ਕਿ ਭਾਰਤੀ ਜਨਤਾ ਪਾਰਟੀ ਨਾਲੋਂ ਸਭ ਥੱਲੇ ਨਾ, ਜਿੰਨੀਆਂ ਪਾਰਟੀਆਂ ਇੱਥੇ ਇਲੈਕਸ਼ਨ ਲੜਦੀਆਂ ਨੇਗੀਆਂ, ਭਰਾਵੋ ਕਿਸੇ ਨੂੰ ਛੇੜ ਕੇ ਦੇਖ ਲਓ, ਡੰਗ ਮਾਰਦੀਆਂ ਨਾ। ਉਹੀ ਪਾਰਟੀ ਹੈ ਕਾਂਗਰਸ ਦਾ ਅੱਜ ਵਿਰੋਧੀ ਨੇਤਾ ਉਹ ਕਹਿ ਰਿਹਾ ਕਿ ਕਿਸਾਨਾਂ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ ਹੈ, ਕਿਸਾਨਾਂ ਨਾਲ ਜ਼ੁਲਮ ਹੋ ਰਿਹਾ ਹੈ। ਕਿਸਾਨ ਕੀ ਮੰਗਦੇ ਨੇ? ਕਿਸਾਨ ਆਪਣੀ ਫਸਲ ਦਾ ਭਾਅ ਮੰਗਦੇ ਨੇ ਤੇ ਪ੍ਰਧਾਨ ਮੰਤਰੀ ਗੱਲ ਸੁਣਨ ਲਈ ਤਿਆਰ ਨਹੀਂ। ਤੇ ਜਦੋਂ ਸਵਾਮੀਨਾਥਨ ਨੇ ਆਪਣੀ ਰਿਪੋਰਟ ਤਿਆਰ ਕਰਕੇ ਰੱਖੀ ਹੈ ਭਰਾਵੋ, ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਕਾਂਗਰਸ ਪਾਰਟੀ ਦਾ, ਤਾਂ ਜਿਹੜਾ ਲਗਭਗ ਸੱਤ ਸੌ ਤੋਂ ਉੱਪਰ ਅਸੀਂ ਕਿਸਾਨ, ਸਾਡੀਆਂ ਭੈਣਾਂ, ਮਜ਼ਦੂਰ।